ਲੱਖ ਲਾਹਨਤ ਇਹੋ ਜਿਹੇ ਮੁੱਖ ਮੰਤਰੀ ਤੇ ਕਿ ਜਿਹਨੂੰ ਪਾਉਣ ਲੱਗੇ ਲਾਹਨਤਾਂ ਨੂੰ ਵੀ ਸ਼ਰਮ ਆਉਣ ਲੱਗ ਗਈ। ਪਿਛਲੇ ਦਿਨ ਕਾਂਗਰਸ ਨਾਲ ਰੈਲੀ ਸਾਂਝੀ ਕਰਦੇ ਨੇ ਦਿੱਲੀ ਵਿਖੇ ਤੇ ਮੁੱਖ ਮੰਤਰੀ ਕਹਿੰਦਾ ਕਿ ਮੈਨੂੰ ਬੀਬੀ ਸੋਨੀਆ ਗਾਂਧੀ ਦਾ ਦੀ ਕੁਰਬਾਨੀ ਦਾ ਬਹੁਤ ਵੱਡਾ ਦੁੱਖ ਲੱਗਦਾ। ਭਾਈ, ਤੈਨੂੰ ਉਹਨਾਂ ਹਜ਼ਾਰਾਂ ਸਿੱਖ ਪਰਿਵਾਰਾਂ ਦਾ ਦੁੱਖ ਕਿਉਂ ਨਹੀਂ ਦਿਖਿਆ? ਕੱਲਾ ਬੀਬੀ ਸੋਨੀਆ ਗਾਂਧੀ ਦਾ ਹੀ ਦੁੱਖ ਦਿਖਿਆ ਤੈਨੂੰ? ਜੋ ਕਾਂਗਰਸ ਨੇ ਤੇ ਬੀਬੀ ਸੋਨੀਆ ਗਾਂਧੀ ਦੇ ਪਰਿਵਾਰ ਨੇ, ਉਹਦੀ ਸੱਸ ਨੇ, ਉਹਦੇ ਘਰ ਵਾਲੇ ਨੇ ਜੋ ਕੁਝ ਸਿੱਖ ਕੌਮ ਦੇ ਨਾਲ ਕੀਤਾ, ਉਹ ਤੈਨੂੰ ਕਿਉਂ ਨਹੀਂ ਦਿਖਿਆ? ਸ਼੍ਰੀ ਹਰਿਮੰਦਰ ਸਾਹਿਬ ਤੇ ਹਮਲਾ, ਸਿੱਖ ਨਸਲਕੁਸ਼ੀ, ਗਲਾਂ 'ਚ ਟਾਇਰ ਪਾ ਕੇ ਦਿੱਲੀ ਦੇ ਵਿੱਚ ਬੀਬੀ ਸੋਨੀਆ ਗਾਂਧੀ ਦੇ ਘਰ ਵਾਲੇ ਨੇ ਸਿੱਖ ਮਾਰੇ। ਪੰਜਾਬ ਵਿੱਚ ਜੋ ਨੌਜਵਾਨਾਂ ਨੂੰ ਦਸਤਾਰਾਂ ਜਿਹੜੇ ਬੰਨ੍ਹ ਕੇ ਜਾਂਦੇ ਸੀ, ਦਾੜ੍ਹੇ ਰੱਖੇ ਹੁੰਦੇ ਸੀ, ਝੂਠੇ ਮੁਕਾਬਲੇ ਕਰ ਦਿੱਤੇ ਜਾਂਦੇ ਸੀ। ਉਹ ਜਿਹੜੇ ਹਜ਼ਾਰਾਂ ਪਰਿਵਾਰਾਂ ਦਾ ਦੁੱਖ ਜੋ ਇੱਕ ਸੰਤਾਪ ਹੁਣ ਤੱਕ ਹੰਢਾ ਰਹੇ ਨੇ, ਉਹਨਾਂ ਦਾ ਦੁੱਖ ਭਗਵੰਤ ਮਾਨ ਨੂੰ ਨਹੀਂ ਦਿਖਿਆ, ਕੱਲੀ ਬੀਬੀ ਸੋਨੀਆ ਗਾਂਧੀ ਦੇ ਦੁੱਖ ਦਿਖਿਆ। ਹੰਕਾਰ ਇੱਥੋਂ ਤੱਕ ਹੈ ਕਿ ਕਿਸੇ ਨੂੰ ਬੋਲਣ ਤੱਕ ਦੀ ਆਜ਼ਾਦੀ ਨਹੀਂ, ਮੀਡੀਆ ਨੂੰ ਬੋਲਣ ਤੱਕ ਆਜ਼ਾਦੀ ਨਹੀਂ। ਜੇ ਕੋਈ ਪੰਜਾਬ ਦੇ ਵਿੱਚ ਬੋਲਦਾ ਤਾਂ ਪਰਚੇ ਤੇ ਫੇਸਬੁੱਕ ਅਕਾਊਂਟ ਬੰਦ। ਇੱਥੋਂ ਤੱਕ ਥੱਲੜੀ ਲੈਵਲ ਦੀ ਰਾਜਨੀਤੀ ਤੱਕ ਆ ਚੁੱਕਿਆ ਕਿ ਆਪਣੀ ਸਾਬਕਾ ਧਰਮ ਪਤਨੀ ਦਾ ਫੇਸਬੁੱਕ ਅਕਾਊਂਟ ਭਾਰਤ ਵਿੱਚ ਬੰਦ। ਜਿਹੜੇ ਉਹ ਪਤਨੀ ਦੇ ਨਾਲ ਇੰਨੇ ਸਾਲ ਲਾਏ, ਉਹ ਤੋਂ ਦੋ ਬੱਚੇ, ਭਾਵਾਂ ਕਿ ਉਹ ਬੱਚਿਆਂ ਨੂੰ ਹੁਣ ਪਹਿਚਾਣਦਾ ਨਹੀਂ। ਉਹ ਪਿੱਛੇ ਜੇ ਮੀਡੀਆ ਵਿੱਚ ਵੀਡੀਓ ਵਾਇਰਲ ਹੋਈ ਆ, ਘਰ ਦੇ ਵਿੱਚ ਦੱਸੀ ਜਾਂਦਾ ਤੇ ਆਪਣੇ ਬੇਟਾ ਬੇਟੀ ਨੂੰ ਭਾਣਜਾ ਭਾਣਜੂ ਦੱਸੀ ਜਾਂਦਾ ਪਤੰਦਰ। ਸੋ ਜਿਹੜੇ ਬੱਚਿਆਂ ਨੂੰ ਪਹਿਚਾਨਣ ਤੋਂ ਮੁਨਕਰ ਹੋ ਗਿਆ, ਜਿਹੜਾ ਘਰਵਾਲੀ ਇੰਨੇ ਸਾਲ ਨਾਲ ਰਹੀ, ਉਹਦੇ ਉਹਦੇ ਬੋਲਣ ਤੱਕ ਦੀ ਆਜ਼ਾਦੀ ਖੋਹ ਰਿਹਾ, ਕਿਹੜਾ ਉਹਨੇ ਦੇਸ਼ ਦੇ ਦੇਸ਼ ਵਿਰੋਧੀ ਕਾਰਵਾਈ ਕਰਤੀ ਜਿਹੜਾ ਫੇਸਬੁੱਕ ਅਕਾਊਂਟ ਇੱਥੇ ਬੰਦ ਕਰ ਦਿੱਤਾ? ਸੋ ਇਹ ਸਾਰਾ ਜਿਹੜਾ ਮਾਹੌਲ ਹੈ, ਇਹ ਤੋਂ ਇਹ ਦੱਸਦਾ ਕਿ ਕੋਈ ਆਮ ਘਰ ਦਾ, ਕੋਈ ਇਹ ਪੰਜਾਬੀਆਂ ਦਾ ਮੁੱਖ ਮੰਤਰੀ ਨਹੀਂ, ਇੱਕ ਹੰਕਾਰਾ, ਦਿੱਲੀ ਦਾ ਹੱਥ ਠੋਕਾ ਤੇ ਬਹੁਤ ਹੀ ਹੇਠਲੇ ਪੱਧਰ ਦੀ ਤੇ ਘਟੀਆ ਸੋਚ ਵਾਲਾ ਮੁੱਖ ਮੰਤਰੀ ਪੰਜਾਬ ਦੇ ਵਿੱਚ ਬਣਾ ਕੇ ਆਪਾਂ ਗੱਦੀ ਤੇ ਬਿਠਾ ਲਿਆ। ਤੇ ਇਹ ਤੋਂ ਬਦਲਾ ਲੈਣ ਲਈ ਜੋ ਇਹਨੇ ਪੰਜਾਬੀਆਂ ਦੇ ਨਾਲ ਧੋਖਾ ਕੀਤਾ, ਬੇਈਮਾਨੀ ਕੀਤੀ ਤੇ ਸਾਡੀਆਂ ਭਾਵਨਾਵਾਂ ਨਾਲ ਖੇਡ ਰਿਹਾ ਤੇ ਭਾਵਨਾਵਾਂ ਨਾਲ ਖੇਡ ਕੇ ਮੁੱਖ ਮੰਤਰੀ ਬਣਿਆ, ਉਹ ਤੋਂ ਬਦਲਾ ਲੈਣ ਦਾ ਇੱਕੋ ਤਰੀਕਾ, ਟਿਕਾ ਕੇ ਮੇਰੀ ਬੇਨਤੀ ਆ ਸਾਰਿਆਂ ਨੂੰ, ਟਿਕਾ ਕੇ ਪੰਜਾਬ ਨੂੰ ਬਚਾਉਣ ਲਈ ਤੇ ਸਾਡੇ ਦਰਦਾਂ ਨੂੰ ਛੇੜਨ ਵਾਲੇ ਮੁੱਖ ਮੰਤਰੀ ਦਾ ਬਦਲਾ ਲਓ, ਟਿਕਾ ਕੇ ਆਉਣ ਵਾਲੀਆਂ ਵੋਟਾਂ ਦੇ ਵਿੱਚ ਮੰਜੀ ਠੋਕੋ, ਕਿਉਂਕਿ ਲੋਕਤੰਤਰ ਦੇ ਵਿੱਚ ਇੱਕੋ ਤਰੀਕਾ ਹੁੰਦਾ ਬਦਲਾ ਲੈਣ ਦਾ, ਉਹ ਤਰੀਕਾ ਹੁੰਦਾ ਜਿਹੜੀ ਸਾਡੇ ਹੱਥ ਵਿੱਚ ਸ਼ਕਤੀ ਹੈ, ਵੋਟ, ਤਾਂ ਕਿ ਇਹਨੂੰ ਇਹਦੀ ਔਕਾਤ ਮੁੱਖ ਮੰਤਰੀ ਨੂੰ ਦਿਖਾਈ ਜਾ ਸਕੇ ਕਿ ਜੇ punjabi ਭੋਲੇ ਭਾਲੇ ਨੇ ਗੱਲਾਂ ਵਿੱਚ ਆ ਕੇ ਤੈਨੂੰ ਸੱਤਾ ਦੀ ਚਾਬੀ ਦੇ ਕੇ ਗੱਦੀ ਤੇ ਬਿਠਾ ਸਕਦੇ ਨੇ, ਤਾਂ ਲਾਹ ਵੀ ਸਕਦੇ ਨੇ। ਲੱਖ ਲਾਹਨਤਾਂ, ਬਾਰ-ਬਾਰ ਲਾਹਨਤਾਂ, ਲੱਖ ਲਾਹਨਤ ਇਹੋ ਜਿਹੇ ਮੁੱਖ ਮੰਤਰੀ ਤੇ ਕਿ ਜਿਹਨੂੰ ਪਾਉਣ ਲੱਗੇ ਲਾਹਨਤਾਂ ਨੂੰ ਵੀ ਸ਼ਰਮ ਆਉਣ ਲੱਗ ਗਈ।